ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਇੱਕ ਫਰਾਡ ਜਿਹੜਾ ਕੀਤਾ ਜਾ ਰਿਹਾ Apna farz sewa society ਦੇ ਨਾਮ ਦੇ ਉੱਪਰ, ਇੱਕ ਇਸ ਗਰੀਬ ਪਰਿਵਾਰ ਦੇ ਨਾਲ ਸਾਡੇ ਨਾਲ ਦੋ ਵਿਅਕਤੀ ਖੜੇ ਨੇ ਜੀ, ਜਿਨ੍ਹਾਂ ਦੇ ਨਾਲ ਕਾਫੀ ਜਿਹੜਾ ਕਹਿ ਦਈਏ ਧੱਕਾ ਹੋ ਚੁੱਕਿਆ ਜੀ। ਤੁਸੀਂ ਸਾਰੇ ਭੈਣ ਭਰਾਵਾਂ ਨੇ ਇਸ ਵੀਡੀਓ ਨੂੰ ਸ਼ੇਅਰ ਕਰਨਾ। ਦੇਖੋ, ਇਹ ਪਰਿਵਾਰ ਆ ਜੀ, ਸੰਸਥਾ ਦੇ ਨਾਮ ਤੇ ਇਹਨਾਂ ਨਾਲ ਦਿਖਾਇਓ ਜੀ ਇੱਕ ਨੰਬਰ। ਇਹ ਇਹਨਾਂ ਦੀਆਂ ਰਿਪੋਰਟਾਂ ਨੇ। ਇਹ ਗਰੀਬ ਪਰਿਵਾਰ ਦੇ ਨਾਲ ਕਿਸੇ ਗਲਤ ਇਨਸਾਨਾਂ ਨੇ ਇਹਨਾਂ ਦੇ ਨਾਲ ਧੱਕਾ ਕਿੱਦਾਂ ਕੀਤਾ ਸੀ, ਤੁਹਾਨੂੰ ਦੱਸਦੇ ਹਾਂ। ਫੜਿਓ ਜੀ ਰਿਪੋਰਟਾਂ। ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਫਾਜ਼ਿਲਕਾ ਜੀ।
ਫਾਜ਼ਿਲਕਾ ਦੇ। ਇਹ ਫਾਜ਼ਿਲਕਾ ਦੇ ਰਹਿਣ ਵਾਲੇ ਨੇ। ਇਹ ਤੁਹਾਡੇ ਕੀ ਲੱਗੇ ਜੀ?
ਬੇਟਾ ਜੀ।
ਬੇਟਾ। ਤੁਹਾਡੀ ਬਾਂਹ ਦਿਖਾਇਓ। ਇਹ ਇਹਨਾਂ ਦੀ ਬਾਂਹ ਜੀ, ਬਾਂਹ ਦੇ ਵਿੱਚ ਨਾ ਕੋਈ ਨੁਕਸ ਆ ਜੀ ਥੋੜਾ ਬਹੁਤਾ। ਇਹਨਾਂ ਦੇ ਮਤਲਬ ਪ੍ਰੋਪਰ ਉਂਗਲੀਆਂ ਨਹੀਂ ਚੱਲਦੀਆਂ ਹੈਗੀਆਂ। ਤੁਹਾਡਾ ਕੀ ਨਾਮ ਆ ਜੀ? ਚੰਦਨ। ਚੰਦਨ। ਇਹਨਾਂ ਨੂੰ ਨਾ ਕੋਈ ਇਨਸਾਨ ਮਿਲਿਆ ਜੀ, ਬੜਾ ਗਲਤ ਕਿਸਮ ਦਾ ਵਿਅਕਤੀ ਸੀਗਾ ਜੀ। ਉਹ ਇਨਸਾਨ ਨੇ ਕੀ ਕੀ ਇਹਨਾਂ ਨਾਲ ਕੀਤਾ ਤੁਸੀਂ ਦੇਖਣਾ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ। ਪਰ ਆਪਾਂ ਉਸ ਇਨਸਾਨ ਨੂੰ ਲੱਭਣਾ ਜਿਹਨੇ ਇੱਕ ਸੰਸਥਾ ਦੇ ਨਾਮ ਦੇ ਉੱਪਰ ਐਡਾ ਵੱਡਾ ਜਿਹੜਾ ਇੱਕ ਗਰੀਬ ਪਰਿਵਾਰ ਨਾਲ ਧੱਕਾ ਕੀਤਾ। ਆਪਾਂ ਉਸ ਇਨਸਾਨ ਨੂੰ ਲੱਭਣਾ। ਤੁਸੀਂ ਅੱਗੇ ਅੱਗੇ ਬਜ਼ੁਰਗਾਂ ਦੀ ਗੱਲ ਸੁਣਨਾ, ਸੁਣ ਕੇ ਸਮਝ ਕੇ ਫਿਰ ਸ਼ੇਅਰ ਕਰਨਾ ਜੀ। ਬਜ਼ੁਰਗੋ, ਤੁਹਾਨੂੰ ਕੀ ਹੋਇਆ ਜੀ, ਸਾਰੀ ਗੱਲ ਦੱਸੋ।
ਅਸੀਂ ਆਏ ਸੀ ਐਮਜ਼ੇ ਚੈੱਕ ਕਰਾਉਣ ਨੂੰ ਪਿਛਲੇ ਮੰਗਲਵਾਰ, ਮੰਗਲਵਾਰ ਦੀ ਗੱਲ ਹੈ।
ਜੀ। ਜੀ ਜੀ
ਸਟੇਸ਼ਨ ਤੇ ਸਾਨੂੰ ਮਿਲਿਆ, ਇਹਨੂੰ ਚਲਦਿਆਂ ਨੂੰ ਵੇਖਿਆ ਤੇ ਹੱਥ ਨੂੰ ਵੇਖਿਆ ਤੇ ਕਹਿੰਦਾ ਬਈ ਤੈਨੂੰ ਕੀ ਤਕਲੀਫ ਹੈ?
ਜੀ, ਇਧਰੋਂ ਜੀ, ਇਧਰੋਂ ਜੀ ਜੀ।
ਇਹਨੇ ਦੱਸਿਆ ਉਹਨੇ ਤਕਲੀਫ ਹੈ। ਕਹਿੰਦਾ ਤੁਸੀਂ ਐਵੇਂ ਐਮਜ਼ੇ ਭੱਜੇ ਫਿਰਦੇ ਜੀ, ਇੱਥੇ ਮੇਰਾ ਤਾਂ ਉਹਨਾਂ ਨੇ ਰਾਡ ਪਵਾਤੀ, ਢਾਈ ਲੱਖ ਰੁਪਈਆ ਲੱਗਿਆ ਮੇਰਾ, ਤੇ ਮੈਨੂੰ ਖਾਣ ਪੀਣ ਵੀ ਦਿੱਤਾ ਸਾਰਾ।
ਜੀ ਜੀ। ਜੀ। ਇਹਨਾਂ ਨੇ ਰਾਡ ਪਵਾਤੀ ਵੀ ਸੰਸਥਾ ਲਚਕਾਣੀ ਪਿੰਡ ਵਾਲਿਆਂ ਨੇ।
ਹਾਂ, ਲਚਕਾਣੀ ਪਿੰਡ ਵਾਲਿਆਂ ਨੇ।
ਜੀ ਜੀ ਜੀ।
ਆਹ ਨੰਬਰ ਹੈਗੇ ਨੇ, ਆਹ ਦੋਵੇਂ ਨੰਬਰ ਦੇ ਦਿੱਤੇ ਮੈਨੂੰ। ਤੇ ਕਹਿੰਦਾ ਚੱਲੀਏ ਆਪਾਂ। ਮੈਂ ਕਿਹਾ ਯਾਰ ਬੁੱਧਵਾਰ ਇਹਦੀ ਰਿਪੋਰਟਾਂ ਮਿਲਣਗੀਆਂ, ਬੁੱਧਵਾਰ ਐਮ ਆਰ ਆਈ ਦੀਆਂ, ਉਸ ਤੋਂ ਬਾਅਦ ਚੱਲਦੇ ਰਹਾਂਗੇ। ਉਹ ਲੇਡੀਜ਼ ਦਾ ਫੋਨ ਆਇਆ, ਤੁਸੀਂ ਤਾਂ ਅੱਜ ਆ ਕੇ ਕਰਾਓ, ਸਾਡੇ ਕੋਲ ਡੋਨੇਸ਼ਨ ਵਾਲੇ ਆਏ ਬੈਠੇ ਨੇ।
ਮਤਲਬ ਮੈਂ ਨਾਲ ਨਾਲ ਦੱਸ ਦੇਣਾ, ਇਹਨਾਂ ਨੂੰ ਕੋਈ ਇਨਸਾਨ ਮਿਲਿਆ, ਉਹ ਕਹਿੰਦਾ ਵੀ ਤੁਸੀਂ ਏਮ ਇੱਥੇ ਭੱਜੇ ਫਿਰਦੇ ਹੋ ਹਸਪਤਾਲਾਂ 'ਚ, ਵੀ ਸਾਡਾ ਇਲਾਜ ਲਚਕਾਣੀ ਪਿੰਡ ਆਸ਼ਰਮ ਵਾਲਿਆਂ ਨੇ ਕਰਾਇਆ ਫ੍ਰੀ, ਵੀ ਤੁਸੀਂ ਉੱਥੇ ਚਲੋ ਤੁਹਾਡਾ ਮੈਂ ਇਲਾਜ ਕਰਾਵਾਂ।
ਫਰੀ ਫਰੀ ਆਫ
ਤਾਂ ਇਹ ਦੂਜੇ ਦਿਨ ਫਿਰ ਤੁਹਾਡੇ ਨਾਲ ਦੂਜੀ ਦਿਨ ਦੀ ਗੱਲ ਦੱਸ ਰਹੇ ਨੇ। ਉਹ ਕਹਿੰਦਾ ਵੀ ਇੱਕ ਲੇਡੀਜ਼ ਦਾ ਲਗਾਤਾਰ ਫੋਨ ਆਉਣ ਲੱਗ ਗਿਆ ਵੀ ਸਾਡੇ ਕੋਲੇ ਫੰਡ ਆਏ ਪਏ ਨੇ, ਵੀ ਤੁਸੀਂ ਆਓ, ਤੁਹਾਡਾ ਜਲਦੀ ਲੈ ਕੇ ਆਓ ਮਰੀਜ਼ ਨੂੰ, ਆਪਾਂ ਤੁਹਾਡਾ ਜਿਹੜਾ ਇਲਾਜ ਕਰਾਈਏ।
ਫਿਰ ਲਗਾਤਾਰ ਫੋਨ ਆਉਣ ਲੱਗ ਗਿਆ ਤੇ ਜਲਦੀ ਲੈ ਕੇ ਆਓ ਮਰੀਜ਼ ਨੂੰ।
ਅਗਲੀ ਗੱਲ
ਅਸੀਂ ਨਹੀਂ ਲਿਆਂਦੇ ਸੀ ਹਲੇ, ਅਸੀਂ ਤਾਂ ਕਹਿੰਦੇ ਸੀ ਵੀਰਵਾਰ ਲੈ ਕੇ ਆਵਾਂਗੇ ਐਮ ਆਰ ਆਈ ਰਿਪੋਰਟ ਤੋਂ ਬਾਅਦ, ਪਰ ਉਹ ਜਲਦਬਾਜ਼ੀ ਚ ਪੈ ਗਏ, ਹੁਣੇ ਲੈ ਕੇ ਆਓ। ਲੇਡੀਜ਼ ਬੋਲਦੀ ਸੀ,
ਓਕੇ, ਫੇਰ ਅੱਗੇ ਜੀ।
ਲੇਡੀਜ਼ ਇੱਥੇ ਆ ਕੇ ਬਾਹਰ ਸਟੇਸ਼ਨ ਤੇ ਉਤਰੇ ਆ, ਦੋਵੇਂ ਫੋਨ ਵੀ ਸਾਡੇ ਗਾਇਬ। ਤੇ ਕਹਿੰਦਾ ਮੈਂ ਆਓ ਐਂਬੂਲੈਂਸ ਕਰਕੇ ਆਣਾ, ਪੈਸੇ ਆਪਾਂ ਨੂੰ ਉੱਥੋਂ ਮਿਲ ਜਾਣਗੇ, ਇੱਕ ਵਾਰੀ ਦਿਓ।
ਅੱਛਾ, ਅੱਗੇ ਕੀ ਹੋਇਆ? ਮੈਂ ਬਜ਼ੁਰਗ ਥੋੜਾ ਕਾਹਲੀ ਚ ਦੱਸ ਰਹੇ ਨੇ। ਇਹ ਰੇਲਵੇ ਸਟੇਸ਼ਨ ਤੇ ਪਟਿਆਲੇ ਉਤਰਦੇ ਨੇ, ਇਹਨਾਂ ਦੇ ਮਨ ਦੇ ਵਿੱਚ ਇਹ ਸੀਗਾ ਵੀ ਮੇਰੇ ਬੱਚੇ ਦਾ ਜਿਹੜਾ ਬਾਂਹ ਦਾ ਆਪਰੇਸ਼ਨ ਆ ਉਹ ਲਚਕਾਣੀ ਪਿੰਡ ਵਾਲੇ ਜਿਹੜੇ ਆਸ਼ਰਮ ਦੇ ਵਿੱਚ ਫ੍ਰੀ ਹੋ ਜਾਣਾ। ਆਪ ਜੀ ਨੂੰ ਪਤਾ ਜਿੱਦਾਂ ਆਪਾਂ ਸਾਂਭ ਸੰਭਾਲ ਕਰਦੇ ਆ ਮੈਂਟਲੀ ਪਰੇਸ਼ਾਨ ਵੀਰਾਂ ਦੀ, ਜਿਹੜੇ ਬਜ਼ੁਰਗ ਬੱਚੇ ਮਿਲਦੇ ਨੇ ਜਾਂ ਜਿਨ੍ਹਾਂ ਦੇ ਇਲਾਜ ਕਰਾਉਂਦੇ ਉਹ ਬਿਲਕੁਲ ਰਜਿੰਦਰਾ ਹਸਪੀਟਲ ਤੋਂ ਕਰਾਏ ਜਾਂਦੇ ਨੇ, ਜਿਨ੍ਹਾਂ ਦੀਆਂ ਵੀਡੀਓ ਵੀ ਨਹੀਂ ਪਾਈਆਂ ਜਾਂਦੀਆਂ। ਕਈ ਤਾਂ ਐਸੇ ਮਨੁੱਖ ਹੁੰਦੇ ਨੇ ਅਸੀਂ ਜ਼ਰੂਰ ਇਲਾਜ ਕਰਵਾਉਂਦੇ ਆ, ਕਈ ਐਸੇ ਮਨੁੱਖ ਹੁੰਦੇ ਨੇ ਅਸੀਂ ਵੀਡੀਓ ਵੀ ਨਹੀਂ ਪਾਉਂਦੇ। ਰਜਿੰਦਰਾ ਹਸਪੀਟਲ ਤੋਂ ਉਹਨਾਂ ਦਾ ਇਲਾਜ ਦਾ ਜਿਹੜਾ ਸਾਰਾ ਖਰਚਾ ਸੰਸਥਾ ਵੱਲੋਂ ਕੀਤਾ ਜਾਂਦਾ। ਤਾਂ ਜਦੋਂ ਸਟੇਸ਼ਨ ਤੇ ਉਤਰਦੇ ਨੇ, ਉਹ ਬੰਦੇ ਨੇ ਇਹਨਾਂ ਨੂੰ ਐਦਾਂ ਪਲਾਨ ਕੀਤਾ ਵਾ ਸੀ ਪੂਰਾ। ਉਹ ਬੰਦਾ ਚਾਹੁੰਦਾ ਕੀ ਸੀ? ਇਹਨਾਂ ਨੂੰ ਲੁੱਟਣਾ। ਉਸ ਬੰਦੇ ਨੇ ਕੀ ਕੀਤਾ, ਇਹਨਾਂ ਦੇ ਫੋਨ ਲੈ ਲਿਆ ਕਿਤੇ, ਕਹਿੰਦਾ ਵੀ ਤੁਸੀਂ ਖੜੋ ਵੀ ਮੈਂ ਪਾਲ ਖਰੌੜ ਵੀਰ ਨੂੰ
ਫੋਨ ਲੈ ਲਿਆ, ਪਹਿਲੇ ਤਾਂ ਫੋਨ ਲੈ ਲਿਆ। ਮੈਂ ਪਾਲ ਭਾਜੀ ਨੂੰ, ਪਾਲ ਭਾਜੀ ਨੂੰ, ਪਾਲ ਖਰੋੜ, ਪਾਲ ਖਰੋੜ, ਪਾਲ ਖਰੋੜ ਨੂੰ ਫੋਨ।
ਫੋਨ ਕਰਨਾ ਤੇ ਮੈਂ ਟੈਕਸੀ ਕਰਕੇ ਆਣਾ, ਉੱਥੋਂ ਪੈਸੇ ਵੀ ਆਪਾਂ ਨੂੰ ਦੇ ਦੇਣਗੇ, ਇੱਕ ਵਾਰੀ ਤੁਸੀਂ ਕੋਲੋਂ ਲਾ ਦਿਓ।
ਜੀ।
ਪੰਜ ਸੌ ਰੁਪਏ ਮੇਰੀ ਜੇਬ ਚੋਂ ਕਢਾ ਲਿਆ ਵੀ ਇੱਕ ਵਾਰੀ ਤੁਸੀਂ ਦੇ ਦਿਓ, ਉੱਥੇ ਚੱਲ ਕੇ ਮੈਂ ਤੁਹਾਨੂੰ ਪੇ ਕਰਾਂ।
ਤੁਹਾਡੇ ਫੋਨ ਕਿਵੇਂ ਚੱਕੇ ਉਹਨੇ ਫਿਰ?
ਫੋਨ ਤਾਂ ਉਹਨੇ ਫੜ ਲਿਆ, ਮੈਂ ਤੁਹਾਨੂੰ ਤੁਹਾਨੂੰ ਕਰਨ ਦੇ ਬਹਾਨੇ ਕਹਿੰਦਾ ਮੇਰਾ ਫੋਨ ਚੱਲਦਾ ਨਹੀਂ ਪਿਆ। ਫੋਨ ਲੈ ਕੇ ਅੱਗੇ ਅੱਗੇ ਟੈਕਸੀ ਕਰਨ ਚਲਾ ਗਿਆ। ਅਸੀਂ ਵੇਟ ਕਰੀਏ ਉੱਥੇ ਵੀ ਹੁਣ ਆਉਂਦਾ, ਹੁਣ ਆਉਂਦਾ।
ਦੇਖੋ ਤੁਸੀਂ ਕਿਵੇਂ ਇਨਸਾਨ ਨੇ ਇਹਨਾਂ ਨੂੰ ਦੋ ਇਹਨਾਂ ਦੇ ਮੋਬਾਈਲ ਚੱਕ ਲਏ ਜੀ, ਦੂਜਾ ਮੋਬਾਈਲ ਵੀ ਇਦਾਂ ਫੜ ਲਿਆ ਫਿਰ ਜੀ।
ਦੂਜਾ ਉੱਥੇ ਕੋਟਕਪੂਰੇ ਗਾਇਬ ਹੋ ਗਿਆ ਟ੍ਰੇਨ ਦੇ ਵਿੱਚ ਹੀ।
ਅੱਛਾ ਜੀ।
ਇਹ ਵੀ ਇਹਨੇ ਚੱਕਿਆ ਹੀ।
ਚਾਰਜ ਲੱਗਿਆ ਹੋਇਆ ਸੀ ਜੀ।
ਓਕੇ। ਅਸਲ ਉਸ ਬੰਦੇ ਨੇ ਕੀ ਕੀਤਾ ਜੀ ਇਸ ਗਰੀਬ ਪਰਿਵਾਰ ਨਾਲ? ਗਰੀਬ ਪਰਿਵਾਰ ਆ, ਇੱਕ ਇਲਾਜ ਦੇ ਝਾਂਸੇ 'ਚ ਦੇ ਕੇ ਵੀ ਤੁਹਾਡਾ ਇਲਾਜ ਅਸੀਂ ਫ੍ਰੀ ਕਰਵਾ ਦਾਂਗੇ। ਇਹ ਗਰੀਬ ਪਰਿਵਾਰ ਨੂੰ ਹੁੰਦਾ ਵੀ ਮੇਰਾ ਇਲਾਜ ਹੋ ਜਾਊਗਾ, ਤਾਂ ਉਹਨਾਂ ਨੇ ਕੀ ਕੀਤਾ, ਇਹਨਾਂ ਦਾ ਮੋਬਾਈਲ ਲੈ ਲਿਆ, ਰੇਲਵੇ ਸਟੇਸ਼ਨ ਤੇ ਖੜਾ ਕੇ ਕਹਿੰਦਾ ਵੀ ਪੰਜ ਸੌ ਰੁਪਇਆ ਦੇ ਦਿਓ ਵੀ ਮੈਂ ਟੈਕਸੀ ਕਰਕੇ ਆਉਣਾ, ਵੀ ਜਦੋਂ ਆਪਾਂ ਆਸ਼ਰਮ 'ਚ ਜਾਵਾਂਗੇ ਉਹ ਆਪਾਂ ਨੂੰ ਟੈਕਸੀ ਦੇ ਸਾਰੇ ਪੈਸੇ ਵਾਪਸ ਦੇ ਦੇਣਗੇ।
ਫੰਡ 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 ਮਿਲ ਜਾਣਾ।
ਦੇਖੋ ਤੁਸੀਂ ਕਿਵੇਂ ਫਰਾਡ ਕੀਤਾ ਇਹਨਾਂ ਗਰੀਬ ਪਰਿਵਾਰਾਂ ਦੇ ਦੋ ਮੋਬਾਈਲ ਉਸ ਇਨਸਾਨ ਨੇ ਚੱਕ ਲਏ, ਪਰ ਇਹ ਗਰੀਬ ਪਰਿਵਾਰ ਨੇ ਕਿਵੇਂ ਇਹਨਾਂ ਨੇ ਜੋੜੇ ਹੋਣਗੇ। ਤੁਸੀਂ ਕੀ ਕੰਮ ਕਰਦੇ ਹੋ ਜੀ?
ਫ੍ਰੀ ਹੈਗਾ ਜੀ, ਕੋਈ ਕੰਮ ਨਹੀਂ।
ਤੁਸੀਂ ਕੀ ਕੰਮ ਕਰਦੇ ਹੋ?
ਇਸ ਟਾਈਮ ਜੀ ਇਲਾਜ ਲਈ ਗਾਂ, ਇਸ ਟਾਈਮ ਕੋਈ ਕੰਮ ਨਹੀਂ ਕਰ ਰਿਹਾ।
ਓਕੇ। ਇਹਦੇ ਨਾਲ ਜੀ ਹੱਡੀਆਂ ਦੀ
ਪੈਰਾਂ ਪੈਰਾਂ ਤੋਂ ਪੈਰਾਂ ਤੋਂ ਵੀ
ਹੱਥ ਨਹੀਂ ਕੰਮ ਕਰ ਰਿਹਾ ਜੀ।
ਓਕੇ, ਇਹ ਹੱਡੀਆਂ ਦੀ ਪ੍ਰੋਬਲਮ ਆ ਜੀ ਵੀਰ ਨੂੰ। ਬਜ਼ੁਰਗ ਆਪਣੇ ਬੱਚੇ ਲਈ ਇਲਾਜ ਲਈ ਭੱਜੇ ਫਿਰਦੇ ਨੇ। ਤੁਸੀਂ ਇਹ ਦੇਖੋ ਵੀ ਇਸ ਇਨਸਾਨ, ਸਾਡੇ ਕੋਲੇ ਉਸ ਇਨਸਾਨ ਦੀ ਕੋਈ ਫੋਟੋ ਨਹੀਂ, ਕੋਈ ਉਹਦਾ ਮੋਬਾਈਲ ਨੰਬਰ ਆ ਸਾਡੇ ਕੋਲ ਇੱਕ। ਉਹ ਮੋਬਾਈਲ ਦੇ ਉੱਪਰ ਅਸੀਂ ਕਾਲ ਜਦੋਂ ਕੀਤੀ ਬਜ਼ੁਰਗਾਂ ਨੇ, ਕੋਈ ਲੇਡੀਜ਼ ਚੱਕਦੀ ਆ, ਕਹਿੰਦੀ ਵੀ ਮੈਂ ਪੁਲਿਸ ਮੁਲਾਜ਼ਮ ਬੋਲਦੀ ਆ, ਏਐਸਆਈ, ਵੀ ਇਹ ਜਿਹੜਾ ਤੁਹਾਡਾ ਮੋਬਾਈਲ ਆ ਇਹ ਥਾਣੇ ਦੇ ਵਿੱਚੋਂ ਬੋਲਦੇ ਆ ਵੀ ਬੰਦੇ ਫੜੇ ਗਏ, ਤੁਹਾਡਾ ਮੋਬਾਈਲ ਸਾਡੇ ਕੋਲੇ ਆ।
ਬੰਦ ਹੋ ਗਿਆ।
ਮੁੜ ਕੇ ਫੋਨ ਬੰਦ ਆ। ਕਹਿੰਦੀ ਰਾਜਪੁਰੇ ਤੋਂ ਅਸੀਂ ਬੋਲਦੇ ਆ। ਮੁੜ ਕੇ ਫੋਨ ਬੰਦ ਆ। ਨਾ ਇਹਨਾਂ ਬਜ਼ੁਰਗਾਂ ਦਾ ਕੋਈ ਪੰਜ ਸੌ ਰੁਪਈਆ ਆਇਆ, ਨਾ ਇਹਨਾਂ ਦੇ ਕੋਈ ਪੈਸੇ ਆਏ, ਨਾ ਇਹਨਾਂ ਦਾ ਇਲਾਜ ਹੋਇਆ ਔਰ ਨਾ ਇਹਨਾਂ ਦਾ ਜਿਹੜਾ ਮੋਬਾਈਲ ਆਏ। ਮਤਲਬ ਇਹ ਜਿਹੜੇ ਇਨਸਾਨਾਂ ਨੇ ਕੀਤਾ, ਅਸੀਂ ਚਾਹੁੰਦੇ ਆ ਵੀ ਤੁਸੀਂ, ਸਾਡਾ ਵੀਡੀਓ ਦਾ ਮਕਸਦ ਇਹ ਆ ਵੀ ਸੰਸਥਾ ਦੇ ਨਾਮ ਤੇ ਤੁਹਾਡੇ ਨਾਲ ਹੋਰ ਕੋਈ ਐਸੀ ਗੱਲ ਨਾ ਹੋਵੇ, ਤੁਸੀਂ ਧਿਆਨ ਰੱਖਣਾ। ਜੇ ਤੁਹਾਡੇ ਇਲਾਕੇ ਦੇ ਵਿੱਚ ਕੋਈ ਦਿਮਾਗੀ ਬਿਮਾਰ ਕੋਈ ਐਸਾ ਮਨੁੱਖ ਹੈ, ਤੁਸੀਂ ਉਹਨਾਂ ਨੂੰ ਲਚਕਾਣੀ ਪਿੰਡ ਭੇਜੋ, ਉਹਨਾਂ ਦਾ ਇਲਾਜ ਸੌ ਪਰਸੈਂਟ ਕਰਾਇਆ ਜਾਊਗਾ। ਤੁਸੀਂ ਜਿੰਨੇ ਮਰਜ਼ੀ ਮਰੀਜ਼ ਭੇਜੋ, ਉਹਨਾਂ ਦੀ ਦਵਾਈ ਚਲਾਈ ਜਾਊਗੀ। ਰੱਖਿਆ ਉਹਨਾਂ ਨੂੰ ਜਾਊਗਾ ਜਿਹੜੇ ਬਹੁਤੇ ਜ਼ਿਆਦਾ ਸੀਰੀਅਸ ਹੁੰਦੇ ਨੇ। ਜਿਵੇਂ ਇਸ ਟਾਈਮ ਉਰੇ ਸਵਾ ਸੌ ਮੈਂਬਰ ਰਹਿ ਰਿਹਾ ਜੀ ਇਸ ਟਾਈਮ ਲਚਕਾਣੀ ਪਿੰਡ ਦੇ ਵਿੱਚ, Apna farz sewa society ਦੇ ਵਿੱਚ। ਇਲਾਜ ਉਹਨਾਂ ਪਰਿਵਾਰਾਂ ਦੇ ਜ਼ਰੂਰ ਕਰਾਏ ਜਾਂਦੇ ਨੇ ਜਿਹੜੇ ਕਿ ਜਿਵੇਂ ਕਿਡਨੀਆਂ ਤੋਂ ਪੀੜਤ ਹੁੰਦੇ ਨੇ, ਅਸੀਂ ਨਹੀਂ ਕਰਾ ਪਾਉਂਦੇ ਲੱਖਾਂ ਰੁਪਏ ਦੇ ਇਲਾਜ। ਕੋਈ ਬ੍ਰੇਨ ਦੇ ਹੁੰਦੇ ਨੇ, ਕੋਈ ਜਿਵੇਂ ਹੁਣ ਇੱਕ ਗੁੜੀਆ ਦੇ ਟੀਕਾ ਲੱਗਣਾ ਸੀ ਇੰਨੇ ਕਰੋੜਾਂ ਦੇ, ਅਸੀਂ ਨਹੀਂ ਕਰ ਪਾਉਂਦੇ ਕਿਉਂਕਿ ਅਸੀਂ ਉਨੀ ਸੰਗਤਾਂ ਤੋਂ ਮਾਇਆ ਨਹੀਂ ਇਕੱਠੀ ਕਰਦੇ। ਅਸੀਂ ਸੰਗਤਾਂ ਤੋਂ ਚੀਜ਼ਾਂ ਦੇ ਰੂਪ 'ਚ ਜ਼ਿਆਦਾ ਮਦਦ ਲੈਂਦੇ ਹਾਂ, ਥੋੜੀ ਮਾਇਆ ਵੀ ਕੰਟਰੀ ਕਰਕੇ ਇਸ ਘਰ ਨੂੰ ਚਲਾਉਂਦੇ ਹਾਂ ਜੀ। ਇਸ ਕਰਕੇ ਜੇ ਤੁਹਾਡੇ ਤੁਸੀਂ ਕੋਈ ਇਲਾਜ ਕਰਾਉਣਾ ਚਾਹੁੰਦੇ ਹੋ, ਤੁਸੀਂ ਕਿਸੇ ਗਲਤ ਬੰਦੇ ਦੇ ਧੱਕੇ ਨਹੀਂ ਚੜ੍ਹਨਾ, ਤੁਸੀਂ ਖੁਦ ਲਚਕਾਣੀ ਪਿੰਡ ਆਉਣਾ। ਜੇ ਤੁਹਾਡਾ ਇਲਾਜ ਸੰਸਥਾ ਕਰਾ ਸਕਦੀ ਹੋਊਗੀ ਤਾਂ ਸੌ ਪਰਸੈਂਟ ਕਰਾਇਆ ਜਾਊਗਾ, ਜੇ ਨਹੀਂ ਕਰਾ ਸਕਦੀ ਹੋ ਤਾਂ ਤੁਹਾਨੂੰ ਰਸਤੇ ਪਾਇਆ ਜਾਊ ਵੀ ਤੁਹਾਡਾ ਭਾਈ ਆਹ ਇਲਾਜ ਇਦਾਂ ਹੋਣਾ। ਇਸ ਕਰਕੇ ਤੁਸੀਂ ਇਹ ਗਰੀਬ ਪਰਿਵਾਰ ਨਾਲ ਧੋਖਾ ਹੋਇਆ, ਵਿਚਾਰੇ ਤੜਫੇ ਪਏ ਨੇ। ਹੁਣ ਇਹਨਾਂ ਕੋਲ ਨਾ ਤਾਂ ਪਿੰਡ ਜਾਣ ਲਈ ਜਿਹੜਾ ਕਿਰਾਇਆ ਤੇ ਨਾ ਇਹਨਾਂ ਕੋਲੇ ਮੋਬਾਈਲ ਨੇ, ਕਿਵੇਂ ਇਹਨਾਂ ਨੇ ਜੋੜੇ ਹੋਣਗੇ ਇਲਾਜ ਲਈ, ਦਰ ਦਰ ਜਿਹੜੇ ਤੜਫਦੇ ਫਿਰ ਰਹੇ ਨੇ। ਪਰ ਅਸੀਂ ਇਹਨਾਂ ਦਾ ਇਲਾਜ ਜਿਹੜਾ ਰਜਿੰਦਰਾ ਹਸਪੀਟਲ 'ਚ ਜ਼ਰੂਰ ਕਰਵਾਵਾਂਗੇ, ਇਹ ਸਾਡਾ ਪ੍ਰੋਮਿਸ ਹੈ ਇਹਨਾਂ ਨਾਲ। ਅਸੀਂ ਡਾਕਟਰਾਂ ਨੂੰ ਚੈੱਕਅਪ ਕਰਾ ਕੇ, ਰਿਪੋਰਟਾਂ ਦਿਖਾ ਕੇ, ਜਦੋਂ ਡਾਕਟਰ ਇਹਨਾਂ ਦਾ ਇਲਾਜ ਕਰਨਗੇ, ਉਹ ਸਾਰਾ ਖਰਚਾ ਸੰਸਥਾ ਵੱਲੋਂ ਹੀ ਕੀਤਾ ਜਾਣਾ। Apna farz sewa society ਵੱਲੋਂ ਅਸੀਂ ਇਹਨਾਂ ਨੂੰ ਵਾਅਦਾ ਕਰਦੇ ਹਾਂ ਵੀ ਇਸ ਵੀਰ ਦਾ ਇਲਾਜ ਜਿਹੜਾ ਉੱਥੇ ਕਰਾਇਆ ਜਾਣਾ ਤੇ ਗੁਰੂ ਸਾਹਿਬ ਕਿਰਪਾ ਕਰਨ, ਡਾਕਟਰ ਪਹਿਲਾਂ ਹਾਂ ਕਰਨ, ਉੱਥੇ ਚੈੱਕਅਪ ਕਰਾਵਾਂਗੇ। ਉਦੋਂ ਅੱਗੇ ਸਾਡਾ ਮਕਸਦ ਇਹ ਆ ਵੀ ਤੁਸੀਂ ਇਸ ਵੀਡੀਓ ਨੂੰ ਸਾਂਝਾ ਕਰੋ, ਤੁਹਾਡੇ ਆਲੇ ਦੁਆਲੇ ਕੋਈ ਬੰਦਾ ਕਿਸੇ ਦੇ ਝਾਂਸੇ 'ਚ ਨਾ ਆਵੇ। ਕਿਸੇ ਚੀਜ਼ ਦੀ ਇੱਥੇ ਲੋੜ ਨਹੀਂ, ਕੋਈ ਐਦਾਂ ਫਰਾਡ ਦੇ ਨਾ ਫਸੋ ਤੁਸੀਂ। ਜੇ ਘਰ ਦੇ ਵਿੱਚ ਮਰੀਜ਼ ਆ, ਉਹਨੂੰ ਉਰੇ ਕਿਸੇ ਰਿਸ਼ਤੇਦਾਰ ਨੂੰ ਭੇਜ ਦਿਓ ਵੀ ਭਾਈ ਸਾਡੇ ਆਹ ਮਰੀਜ਼ ਆ, ਜੇ ਅਸੀਂ ਕਰ ਸਕਦੇ ਹੋਵਾਂਗੇ ਤੁਹਾਨੂੰ ਯੈਸ ਕਰ ਦਾਂਗੇ ਵੀ ਭਾਈ ਇਹਨੂੰ ਲਿਆਓ, ਜੇ ਨਹੀਂ ਕਰ ਸਕਦੇ ਹੋਵਾਂਗੇ ਤੁਹਾਨੂੰ ਰਸਤਾ ਦੱਸ ਦਾਂਗੇ ਜੀ। ਪਰ ਤੁਸੀਂ ਐਦਾਂ ਕਿਸੇ ਦੇ ਝਾਂਸੇ 'ਚ ਆ ਕੇ ਐਦਾਂ ਨਾ ਆਓ। ਉਹ ਰੇਲਵੇ ਸਟੇਸ਼ਨ ਦੇ ਉੱਪਰ ਖੜਾ ਕੇ ਇਹਨਾਂ ਨੂੰ ਗਿਆ ਤੁਸੀਂ, ਰਾਤ ਦੀ ਗੱਲ ਆ ਜੀ ਇਹ, ਸਵੇਰੇ ਤੜਕੇ ਦੀ ਗੱਲ ਆ।
ਸਵੇਰੇ ਤੜਕੇ ਦੀ ਗੱਲ, ਅੱਠ ਵਜੇ ਅੱਠ ਵਜੇ ਦੀ ਗੱਲ।
ਉਸ ਤੋਂ ਬਾਅਦ ਫੋਨ ਬੰਦ ਨੇ। ਉਹਨੇ ਮੋਬਾਈਲਾਂ ਦੇ ਨਾਲ ਕੀ ਕਰ ਲਿਆ ਹੋਊਗਾ ਦੱਸੋ ਤੁਸੀਂ? ਇਹ ਉਹ ਮੋਬਾਈਲਾਂ ਨਾਲ ਅਮੀਰ ਨਹੀਂ ਹੋਣ ਲੱਗਿਆ, ਪਰ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਕਿਸੇ ਇਨਸਾਨ ਦਾ ਕਿਰਤ ਕਮਾਈ ਦਾ ਇਦਾਂ ਕੀਤੀ ਠੱਗੀ, ਉਹ ਮਹਾਰਾਜ ਨੇ ਜਿਹੜਾ ਉਹਨਾਂ ਤੋਂ ਇਨਸਾਫ ਲੈਣਾ। ਸਾਡਾ ਮਕਸਦ ਤੁਹਾਨੂੰ ਅਵੇਅਰ ਕਰਨਾ। ਹੋਰ ਬਹੁਤ ਗੱਲਾਂ ਹੁੰਦੀਆਂ ਨੇ, ਸਾਡੇ ਨਾਮ ਤੇ ਫੇਕ ਚੈਨਲ ਬਹੁਤ ਬਣੇ ਹੋਏ ਨੇ ਜੀ, ਅਸੀਂ ਉਹ ਵੀ ਸਾਂਝੀ ਕਰ ਦਈਏ ਗੱਲ। ਸਾਡੇ ਨਾਮ ਦੇ ਉੱਪਰ ਜਿਹੜੇ YouTube, Facebook ਔਰ Instagram ਦੇ ਉੱਪਰ ਚੈਨਲ ਬਹੁਤ ਫੇਕ ਬਣੇ ਹੋਏ ਨੇ ਜੀ। ਆਪ ਜੀ ਸਾਡੇ ਚੈਨਲਾਂ ਦੀ ਅਸੀਂ ਤੁਹਾਨੂੰ ਬੋਲ ਕੇ ਦੱਸ ਦਿੰਦੇ ਹਾਂ, ਉਹਨਾਂ ਤੇ ਸਾਡੇ ਨਾਲ ਸੰਪਰਕ ਕਰੋ। ਮੇਰੇ ਨਾਮ ਦੇ ਉੱਪਰ ਚੈਨਲ ਨੇ ਜੋ ਕਿ ਪਿਛਲੇ ਦਸ ਸਾਲ ਤੋਂ ਬਣੇ ਹੋਏ ਨੇ, ਪਾਲ ਖਰੋੜ ਦੇ ਨਾਮ ਤੇ। ਇੱਕ YouTube ਦੇ ਉੱਪਰ, ਉਹਦੇ ਉੱਪਰ ਨੌ ਲੱਖ ਇਕਾਹਠ ਹਜ਼ਾਰ ਸੰਗਤ ਆ, ਉਹ ਸਾਡਾ ਓਰੀਜਨਲ ਚੈਨਲ ਆ। ਇੱਕ ਪਾਲ ਖਰੋੜ ਆਪਣਾ ਫਰਜ਼ ਦੇ ਨਾਮ ਤੇ, ਉਹ 'ਚ ਡੇਢ ਲੱਖ ਤੋਂ ਥੱਲੇ ਥੱਲੇ ਸੰਗਤ ਆ, ਉਹ ਸਾਡਾ ਓਰੀਜਨਲ ਚੈਨਲ ਆ। ਇਸ ਤੋਂ ਇਲਾਵਾ ਇੰਸਟਾਗ੍ਰਾਮ ਦੇ ਉੱਪਰ ਸਾਡੇ ਦੋ ਚੈਨਲ ਨੇ, ਇੱਕ ਪਾਲ ਖਰੋੜ ਦੇ ਨਾਮ ਤੇ, ਇੱਕ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਨਾਮ ਤੇ। ਇੱਕ ਦੋਨਾਂ ਦੇ ਉੱਪਰ ਤੁਸੀਂ ਜੁੜ ਸਕਦੇ ਹੋ। ਜੇ ਕੋਈ ਤੁਹਾਨੂੰ ਉਹਦੇ ਤੇ ਕੋਈ ਮੰਗ ਕਰਦਾ ਤਾਂ ਤੁਸੀਂ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਕੋਈ ਧੀਆਂ ਭੈਣਾਂ ਨਾਲ ਕੁਝ ਵੀ, ਮਤਲਬ ਇਹ ਐਡੇ ਵੱਡੇ ਪੱਧਰ ਤੇ ਸਾਡੇ ਨਾਮ ਤੇ ਚੈਨਲ ਬਣ ਚੁੱਕੇ ਨੇ, ਕੁਝ ਨਹੀਂ ਪਤਾ ਕਿਹੜਾ ਇਨਸਾਨ ਸਾਡੇ ਨਾਮ ਤੇ। ਇੱਕ ਇਨਸਾਨ ਨੇ ਜਿਹੜਾ ਫੇਸਬੁੱਕ ਦੇ ਉੱਪਰ ਚੈਨਲ ਬਣਾਇਆ, ਉਹਦੇ ਤੇ ਬਹੁਤ ਫੋਲੋਵਰ ਜਿਹੜੇ ਦਿਨੋਂ ਦਿਨ ਵੱਧ ਰਹੇ ਸੀ। ਅਸੀਂ ਉਸ ਇਨਸਾਨ ਨੂੰ ਫਿਰ ਲੱਭਿਆ, ਲੱਭ ਕੇ ਉਹਦੇ ਤੋਂ ਉਰੇ ਆ ਕੇ ਦੇਖਿਆ ਉਹਦਾ ਮਕਸਦ ਕੀ ਸੀਗਾ, ਉਹ ਵੀ ਇਨਸਾਨ ਤੋਂ ਪੇਜ ਜਿਹੜਾ ਲੈਤਾ ਗਿਆ। ਮਤਲਬ ਇਹ ਚੀਜ਼ਾਂ ਚੱਲ ਰਹੀਆਂ ਨੇ, ਤੁਸੀਂ ਧਿਆਨ ਰੱਖਣਾ, ਅਵੇਅਰ ਹੋਣਾ। ਤੁਹਾਡੇ ਆਲੇ ਦੁਆਲੇ ਕੋਈ ਦਿਮਾਗੀ ਬਿਮਾਰ, ਕੋਈ ਬੀਬੀ, ਬਜ਼ੁਰਗ, ਬੱਚਾ ਹੈ ਤਾਂ ਤੁਸੀਂ ਲਚਕਾਣੀ ਪਿੰਡ ਹਾਜ਼ਰ ਹੋਵੋ। ਤੁਹਾਨੂੰ ਅਸੀਂ ਇੱਧਰ ਗੁਰੂ ਨਾਨਕ ਦਾ ਦਰ ਦਿਖਾ ਰਹੇ ਹਾਂ ਜੀ। ਇੱਥੇ ਇਸ ਟਾਈਮ ਸਵਾ ਸੌ ਮੈਂਬਰ ਰਹਿ ਰਹੇ ਨੇ ਜੀ। ਇੱਥੇ ਅੱਗੇ ਬਿਲਡਿੰਗ ਹੋਰ ਬਣਾਈ ਜਾ ਰਹੀ ਹੈ ਜਿਹਦੇ ਵਿੱਚ ਦੋ ਸੌ ਬੈੱਡ ਹੋਰ ਲਾਇਆ ਜਾਊਗਾ। ਜਿਹੜੇ ਮੈਂਟਲੀ ਬੰਦੇ ਨੇ ਉਹਨਾਂ ਨੂੰ ਲਿਆ ਕੇ ਉਰੇ ਰੱਖ ਕੇ ਉਹਨਾਂ ਦਾ ਇਲਾਜ ਕੀਤਾ ਜਾਊਗਾ ਜੀ। ਔਰ ਜਿਹੜੇ ਵੀਰ ਘਰਾਂ ਦੇ ਵਿੱਚ ਜਿਨ੍ਹਾਂ ਦੀਆਂ ਫੈਮਲੀਆਂ ਹੈਗੀਆਂ, ਮਤਲਬ ਕਿਤੇ ਕੋਈ ਮਾਂ ਹੁੰਦੀ ਆ, ਕੋਈ ਫਾਦਰ ਹੁੰਦਾ, ਕੋਈ ਚਾਚਾ ਤਾਇਆ ਹੁੰਦਾ ਕਈ ਵਾਰੀ, ਤਾਂ ਉਹਨਾਂ ਦਾ ਘਰੋਂ ਘਰੀ ਅਸੀਂ ਦਵਾਈ ਸ਼ੁਰੂ ਕਰ ਦਿੰਦੇ ਹਾਂ। ਮਤਲਬ ਕਈ ਸੌ ਬੰਦਾ, ਅੱਠ ਨੌ ਸੌ ਬੰਦਾ ਉਰੇ ਮੈਡੀਸਨ ਲੈ ਰਿਹਾ ਜੀ ਹਰ ਪਿਛਲੇ ਮਹੀਨਿਆਂ ਦੇ ਵਿੱਚ। ਪਿਛਲੇ ਚਾਰ ਸਾਲ ਤੋਂ ਲਗਾਤਾਰ ਉਰੇ ਮਾਨਸਿਕ ਪਰੇਸ਼ਾਨ ਮਰੀਜ਼ਾਂ ਨੂੰ ਦਵਾਈ ਦਵਾਈ ਜਾਂਦੀ ਆ, ਪਰ ਕੈਂਪ ਨਹੀਂ ਕੋਈ ਲਾਇਆ ਜਾਂਦਾ। ਚਲੋ ਅੱਗੇ ਜਾ ਕੇ ਅਸੀਂ ਵੀ ਗੁਰਪ੍ਰੀਤ ਬਾਈ ਵਾਂਗੂ ਜਿਹੜਾ ਕੈਂਪ ਉਹਨਾਂ ਤੋਂ ਸਿੱਖਿਆ ਲੈ ਕੇ ਲਾਉਣ ਦੀ ਕੋਸ਼ਿਸ਼ ਕਰਾਂਗੇ ਜੀ, ਕਿਉਂਕਿ ਉਹ ਸਾਡੇ ਵੱਡੇ ਨੇ, ਭਰਾ ਨੇ, ਅਸੀਂ ਉਹਨਾਂ ਤੋਂ ਸਾਰਾ ਕੁਝ ਸਿੱਖ ਕੇ ਚੱਲਦੇ ਹਾਂ। ਦੂਜੀ ਗੱਲ, ਜਿਹੜਾ ਇਹ ਘਰ ਹੈ ਜੀ, ਇੱਥੇ ਇਕੱਲੇ ਮਾਨਸਿਕ ਪਰੇਸ਼ਾਨ ਮਰੀਜ਼ ਹੀ ਪਹੁੰਚਣ, ਉਹਨਾਂ ਦਾ ਆਪਾਂ ਇਲਾਜ ਸ਼ੁਰੂ ਕਰਾਂਗੇ ਤੇ ਇਦਾਂ ਕਿਸੇ ਝਾਂਸੇ ਦੇ ਵਿੱਚ ਨਾ ਆਇਆ ਜਾਵੇ। ਤੇ ਤੁਸੀਂ ਆਉਂਦੇ ਜਾਂਦੇ ਲਚਕਾਣੀ ਪਿੰਡ ਜ਼ਰੂਰ ਖੜ ਕੇ ਜਾਇਆ ਕਰੋ, ਤੁਹਾਨੂੰ ਬੜੀ ਸ਼ਾਂਤੀ ਮਿਲੂਗੀ। ਤੁਹਾਨੂੰ ਤੁਹਾਡੇ ਜਿਹੜੇ ਦੁੱਖ ਨੇ ਉਹ ਬਹੁਤ ਛੋਟੇ ਲੱਗਣੇ ਨੇ, ਕਿਉਂਕਿ ਇਹਨਾਂ ਰੱਬੀ ਰੂਹਾਂ ਦੇ ਦੁੱਖ ਐਡੇ ਐਡੇ ਵੱਡੇ ਨੇ। ਇਹਨਾਂ ਨਾਲ ਮਾਂ-ਬਾਪ ਵੀ ਤੁਰ ਗਏ ਦੁਨੀਆ ਤੋਂ, ਇਹਨਾਂ ਦੇ ਘਰ ਲੁੱਟ ਲਏ ਜਾਂਦੇ ਨੇ, ਇਹਨਾਂ ਦੀਆਂ ਜ਼ਮੀਨਾਂ ਦੱਬ ਲਈਆਂ ਜਾਂਦੀਆਂ ਨੇ, ਇਹਨਾਂ ਦੇ ਕਮਰੇ ਆਪਣੇ ਨਾਮ ਲਵਾ ਲਏ ਜਾਂਦੇ ਨੇ, ਇਹਨਾਂ ਦੇ ਖਾਤਿਆਂ ਦੇ ਵਿੱਚੋਂ ਪੈਸੇ ਕੱਢ ਲਏ ਜਾਂਦੇ ਨੇ। ਔਰ ਜਦੋਂ ਇਹਨਾਂ ਨਾਲ ਇੰਨੇ ਧੋਖੇ ਹੁੰਦੇ ਨੇ, ਫਿਰ ਇਹ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਂਦੇ ਨੇ, ਫਿਰ ਇਹ ਮੈਂਟਲੀ ਹੋ ਕੇ ਕੀੜਿਆਂ ਤੋਂ ਖਾਦੇ ਜਾਂਦੇ ਨੇ। ਉਹ ਰੂਹਾਂ ਇੱਥੇ ਰਹਿ ਰਹੀਆਂ ਨੇ, ਜਦੋਂ ਤੁਸੀਂ ਉਹਨਾਂ ਨਾਲ ਆ ਕੇ ਦਸ ਮਿੰਟ ਵਿਚਾਰ ਕਰੋਗੇ ਤਾਂ ਤੁਹਾਨੂੰ ਤੁਹਾਡੇ ਦੁੱਖ ਬਹੁਤ ਛੋਟੇ ਲੱਗਣੇ ਨੇ। ਇਸ ਕਰਕੇ ਤੁਸੀਂ ਇਦਾਂ ਦੇ ਘਰਾਂ 'ਚ ਜ਼ਰੂਰ ਆਉਂਦੇ ਜਾਂਦੇ ਇਹਨਾਂ ਰੱਬੀ ਰੂਹਾਂ ਦੇ ਦਰਸ਼ਨ ਕਰਕੇ ਜਾਇਆ ਕਰੋ ਜੀ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ ਆ, Apna farz sewa society ਦੇ ਨਾਮ ਤੇ। ਇੱਧਰ ਅੱਗੇ ਅੱਗੇ ਘਰ ਬਣਾਇਆ ਜਾ ਰਿਹਾ। ਜਿਵੇਂ ਹੁਣ ਬਿਸਤਰਿਆਂ ਨੂੰ ਅਸੀਂ ਧੁੱਪ ਲਵਾ ਦਿੰਦੇ ਹਾਂ ਜੀ, ਕਿਉਂਕਿ ਮੈਂਟਲੀ ਪ੍ਰੋਬਲਮ ਕਰਕੇ ਇਹ ਹੁੰਦਾ ਵੀ ਸਫਾਈ ਦਾ ਧਿਆਨ ਰੱਖੀਏ। ਔਰ ਜਿਸ ਘਰ ਦੇ ਵਿੱਚ ਅਸੀਂ ਖੜ੍ਹ ਕੇ ਵੀਡੀਓ ਬਣਾਈ ਆ, ਇਹਦੇ ਵਿੱਚ ਵੀ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ। ਉੱਪਰ ਆਪਣੇ ਕੋਲ ਬੀਬੀ ਰਹਿ ਰਹੀ ਹੈ, ਇੱਕ ਗੁੜੀਆ ਰਹਿ ਰਹੀ ਹੈ, ਇੱਕ ਬੱਚਾ ਰਹਿ ਰਿਹਾ। ਐਦਾਂ ਉਰੇ ਸਾਰਾ ਜਿਹੜਾ ਪ੍ਰਬੰਧ ਹੌਲੀ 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 ਮਹਾਰਾਜ ਦੀ ਕਿਰਪਾ ਦੇ ਨਾਲ ਦਿਨੋਂ ਦਿਨ ਦਿਨੋਂ ਦਿਨ ਕੀਤਾ ਜਾ ਰਿਹਾ। ਤੇ ਆਪ ਜੀ ਦਾ ਧੰਨਵਾਦ, ਤੁਸੀਂ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਜੇ ਉਹ ਵੀਰ ਸਾਡੀ ਵੀਡੀਓ ਦੇਖਦਾ ਜਿਹਨੇ ਇਹਨਾਂ ਬਜ਼ੁਰਗਾਂ ਨਾਲ ਲੁੱਟਮਾਰ ਕੀਤੀ ਆ, ਉਹ ਸਾਡੇ ਤੋਂ ਕੁਝ ਪੈਸੇ ਲੈ ਲਵੇ, ਉਹ ਮੋਬਾਈਲਾਂ ਦੇ ਪੈਸੇ ਲੈ ਲਵੇ, ਪਰ ਇਹ ਬਜ਼ੁਰਗਾਂ ਦਾ ਮੋਬਾਈਲ ਮੋੜ ਦੇ। ਕਿੰਨੀਆਂ ਯਾਦਾਂ ਹੁੰਦੀਆਂ ਨੇ ਉਹਦੇ ਵਿੱਚ, ਬੱਚਿਆਂ ਦੀਆਂ ਫੋਟੋਆਂ ਹੁੰਦੀਆਂ ਨੇ, ਕਿੰਨਾ ਸੀਕ੍ਰੇਟ ਇਨਸਾਨ ਦਾ ਉਸ ਮੋਬਾਈਲ ਦੇ ਵਿੱਚ ਹੋਣਾ, ਤੁਸੀਂ ਉਸ ਨੂੰ ਮੋੜ ਦਿਓ। ਤੁਸੀਂ ਸਾਡੇ ਤੋਂ ਪੈਸੇ ਲੈ ਲਓ, ਅਸੀਂ ਤੁਹਾਡੀ ਕਿਤੇ ਫੋਟੋ ਨਹੀਂ ਖਿੱਚਾਂਗੇ, ਤੁਹਾਡੀ ਵੀਡੀਓ ਨਹੀਂ ਪਾਵਾਂਗੇ, ਤੁਹਾਡੇ ਤੋਂ ਕੋਈ ਪੁਲਿਸ ਕੇਸ ਨਹੀਂ ਕਰਾਵਾਂਗੇ, ਪਰ ਤੁਸੀਂ ਇਹਨਾਂ ਬਜ਼ੁਰਗ ਬੰਦਿਆਂ ਦੇ ਦੋ ਮੋਬਾਈਲ ਮੋੜ ਦਿਓ। ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਕਿਉਂਕਿ ਇਹ ਧੋਖਾ ਨਾ ਤੁਸੀਂ ਕਰੋ, ਇਹਦਾ ਤੁਹਾਨੂੰ ਫਲ ਨਹੀਂ ਮਿਲਣਾ, ਇਹ ਤੁਹਾਨੂੰ ਇਹਦਾ ਦੁੱਖ ਹੀ ਹੋਣਾ। ਇਹ ਪਰਮਾਤਮਾ ਨੇ ਤੁਹਾਨੂੰ ਦਿਨੋਂ ਦਿਨ ਨੀਚੇ ਹੀ ਕਰਦੇ ਜਾਣਾ, ਸੱਚ ਨੇ ਅੱਗੇ ਜਾਣਾ, ਕਿਉਂਕਿ ਗੁਰੂ ਮਹਾਰਾਜ ਨੇ ਸਾਨੂੰ ਸਿਖਾਇਆ ਜਿਹੜਾ ਸੱਚ ਹੋਊਗਾ ਉਹ ਅੱਜ ਵੀ ਸੱਚ ਤੇ ਉਹ ਕੱਲ੍ਹ ਵੀ ਸੱਚ ਤੇ ਆਉਣ ਵਾਲੇ ਯੁੱਗ 'ਚ ਵੀ ਸੱਚ। ਜਿਹੜਾ ਝੂਠ ਹੋਊਗਾ ਕੁਝ ਟਾਈਮ ਲਈ ਤਾਂ ਜ਼ਰੂਰ ਵੱਧ ਫੁੱਲ ਜਾਂਦਾ, ਪਰ ਝੂਠ ਨੇ ਝੂਠ ਰਹਿਣਾ ਜੀ। ਇਸ ਕਰਕੇ ਗੁਰੂ ਮਹਾਰਾਜ ਕਿਰਪਾ ਕਰਨ ਜਿਹੜਾ ਇਦਾਂ ਦੇ ਮਨੁੱਖ ਨੇ ਉਹ ਉਹਨਾਂ ਦੀ ਇਕਤਦਾਰ ਘੱਟ ਜਾਵੇ ਸਾਡੇ ਸਮਾਜ ਦੇ ਵਿੱਚੋਂ। ਔਰ ਤੁਸੀਂ ਇਸ ਟਾਈਮ ਦੇਖ ਰਹੇ ਹੋ Apna farz sewa society ਪਿੰਡ ਲਚਕਾਣੀ ਦੇ ਵਿੱਚ ਇਹ ਉਹ ਜਿਹੜੇ ਬਜ਼ੁਰਗ ਨੇ, ਅਸੀਂ ਹੁਣ ਇਹਨਾਂ ਨੂੰ ਕੁਝ ਮਾਇਆ ਵੀ ਦੇਵਾਂਗੇ, ਕਿਉਂਕਿ ਇਹਨਾਂ ਕੋਲੇ ਕਿਰਾਇਆ ਤਾਂ ਨਹੀਂ ਹੈਗਾ। ਅਸੀਂ ਮਾਇਆ ਵੀ ਦੇਵਾਂਗੇ ਤੇ ਅੱਗੇ ਇਲਾਜ ਲਈ ਇਹਨਾਂ ਨਾਲ ਸਮਾਂ ਲਾ ਲਾਂਗੇ। ਉਦੋਂ ਫਿਰ ਇਹਨਾਂ ਨੂੰ ਪਟਿਆਲੇ ਰਜਿੰਦਰਾ ਹਸਪੀਟਲ ਦੇ ਵਿੱਚ ਬੁਲਾਇਆ ਜਾਊਗਾ, ਫਿਰ ਚੈੱਕਅਪ ਕਰਕੇ ਜੇ ਡਾਕਟਰਾਂ ਨੇ ਯੈਸ ਕੀਤੀ ਤਾਂ ਇਹਨਾਂ ਦਾ ਜਿਹੜਾ ਇਲਾਜ ਕੀਤਾ ਜਾਊਗਾ ਜੀ। ਧੰਨਵਾਦ ਜੀ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਅਸੀਂ ਖੜੇ ਹਾਂ ਤੇ ਤੁਸੀਂ ਇਸ ਟਾਈਮ ਨੰਬਰ ਵੀ ਨੋਟ ਕਰ ਲਓ। ਇੱਥੇ ਸਾਡੇ ਦੋ ਨੰਬਰ ਨੇ, ਇਹਨਾਂ ਨੰਬਰਾਂ ਤੇ ਸੰਪਰਕ ਕਰੋ। ਇਹਨਾਂ ਨੰਬਰਾਂ ਤੋਂ ਇਲਾਵਾ ਸਾਡੇ ਨਾਲ ਕਿਸੇ ਨੰਬਰ ਤੇ ਸੰਪਰਕ ਨਾ ਕਰੋ ਜੀ। ਸੱਤ ਤਿੰਨ ਜ਼ੀਰੋ ਸੱਤ ਜ਼ੀਰੋ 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 ਅੱਠ ਪੰਜ, ਦੂਜਾ ਨੰਬਰ ਹੈਗਾ ਜੀ ਚੁਰਾਨਵੇਂ ਜ਼ੀਰੋ ਅੱਠ ਜ਼ੀਰੋ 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 ਪਚਾਸੀ। ਇਹ ਨੰਬਰਾਂ ਤੇ ਹੀ ਸੰਪਰਕ ਕਰੋ। ਜੇ ਕੋਈ ਹੋਰ ਫੇਕ ਨੰਬਰ ਤੋਂ ਤੁਹਾਨੂੰ ਕਾਲ ਆਉਂਦੀ ਆ ਜਾਂ ਕੋਈ ਵੀ ਕਿਸੇ ਕਿਸਮ ਦੀ ਕੋਈ ਗੱਲਬਾਤ, ਉਹਦੇ ਨਾਲ ਸਾਂਝੀ ਨਾ ਕਰੋ ਜੀ। ਸਾਡੇ ਇਹੀ ਨੰਬਰ ਨੇ ਜੀ ਔਰ ਸਾਡਾ ਐਡਰੈਸ ਅਸੀਂ ਆਪ ਜੀ ਨੂੰ ਦੱਸਤਾ। ਧੰਨਵਾਦ ਜੀ ਬਜ਼ੁਰਗੋ, ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਤੁਸੀਂ ਕਿਰਾਇਆ ਸਾਡੇ ਤੋਂ ਲੈ ਲਓ, ਬਾਕੀ ਕੋਈ ਗੱਲ ਨਹੀਂ, ਮਹਾਰਾਜ ਦੇ ਰੰਗ ਨੇ, ਤੁਹਾਨੂੰ ਪ੍ਰਮਾਤਮਾ ਹੋਰ ਦਊ, ਹੈ ਨਾ ਜੀ।
ਇਹਨਾਂ ਮੁੰਡੇ ਦਾ ਮਾੜਾ ਮੋਟਾ ਸੋਚ ਲੈਣਾ।
ਹਾਂ, ਉਹ ਕਰ ਰਹੇ ਆਪਾਂ ਇਲਾਜ ਵਾਲਾ, ਤੁਹਾਨੂੰ ਕਹਿਤਾ ਜੀ ਆਪਾਂ ਜੈਸ ਕਰਦੇ ਹਾਂ ਜੀ। ਇਲਾਜ ਵਾਲੀ ਮੇਰੀ ਜ਼ਿੰਮੇਵਾਰੀ ਆ, ਡਾਕਟਰ ਦੇ ਚੈੱਕਅਪ ਕਰਾਉਣੇ, ਜੇ ਜੈਸ ਕਰਤੀ ਡਾਕਟਰ ਨੇ।
ਅੱਗੇ ਮੇਰੇ ਕੋਲ ਰਿਪੋਰਟ ਹੈਗੀ, ਲੈ ਲਓ,
ਹਾਂ, ਮੈਂ ਰਿਪੋਰਟ ਆਪਾਂ ਡਾਕਟਰਾਂ ਨੂੰ ਦਿਖਾਉਂਦੇ ਹਾਂ, ਤੁਹਾਡੇ ਨਾਲ ਪ੍ਰੋਮਿਸ ਆ ਸਾਡਾ।
ਆ ਲੈ ਲਓ ਮੇਰੇ ਕੋਲ ਰਿਪੋਰਟ।
ਨਹੀਂ, ਆਪਾਂ ਡਾਕਟਰਾਂ ਨੂੰ ਦਿਖਾਵਾਂਗੇ ਨਾ, ਆਪਣੇ ਕੋਲੇ ਰੱਖੋ, ਤੁਸੀਂ ਬੈਠੋ ਦੋ ਮਿੰਟ, ਆਪਾਂ ਤੁਹਾਨੂੰ ਹਸਪੀਟਲ ਭੇਜਾਂਗੇ, ਸਾਡੀ ਜ਼ਿੰਮੇਵਾਰੀ ਹੈ। ਜੇ ਡਾਕਟਰ ਨੇ ਹਾਂ ਕਰਤੀ ਵੀ ਇਲਾਜ ਹੋਣ ਵਾਲਾ, ਤਾਂ ਤੁਹਾਡਾ ਇਲਾਜ ਸੌ ਪਰਸੈਂਟ ਹੋਊਗਾ ਜੀ।
ਠੀਕ ਹੈ, ਠੀਕ ਹੈ, ਬੈਠੇ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ। ਹੱਸਦੇ ਵੱਸਦੇ ਰਹੋ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।